ਆਪਣਾ ਔਰ ਕੀ ਗੇਮ 'ਚ ਅਚੀਵਮੈਂਟ ਹੈ?
ਸਰ, ਮੇਰਾ ਨਾਮ ਰਿਹਾਨ ਕਸ਼ਯਪ ਹੈ ਤੇ ਮੈਂ 3 ਸਾਲ ਤੋਂ ਕ੍ਰਿਕਟ ਖੇਲ ਰਿਹਾ ਮਾਰਸ਼ਲ ਸਰ ਕੋਲ ਤੇ ਮੈਂ ਸ਼ੁਰੂ ਤੋਂ ਉੱਥੇ ਪ੍ਰੈਕਟਿਸ ਕਰਦਾ ਸੀ। ਤੇ ਸਾਡੇ ਸਰ ਜਿੱਦਾਂ ਪੰਜਾਬ ਸਕੂਲ ਗੇਮਸ ਹੁੰਦੀ ਸੀ, ਉਹ 'ਚ ਸਾਡੀ ਕ੍ਰਿਕਟ ਦੀ ਟੀਮ ਨਹੀਂ ਬਣਦੀ ਸੀ। ਤੇ ਸਰ ਸਾਡੇ 2 ਸਾਲ ਤੋਂ ਮੈਮ ਨੇ ਟੀਮ ਬਣਾਉਣੀ ਸਟਾਰਟ ਕੀਤੀ ਹੈ, ਪ੍ਰਿਆ ਮੈਮ ਨੇ। ਤੇ ਉਸ ਤੋਂ ਬਾਅਦ ਸਰ ਮੈਂ 2 ਸਾਲ ਨੈਸ਼ਨਲ ਸਟੇਟ ਲਾਈ ਹੈ। ਉਸ ਤੋਂ ਬਾਅਦ ਸਰ ਮੈਂ ਇਸ ਸਾਲ ਨੈਸ਼ਨਲ ਲਾਈ ਹੈ ਤੇ ਮੈਂ ਨੈਸ਼ਨਲ 'ਚ ਦੋ ਮੈਚ ਆਪਣੀ ਟੀਮ ਨੂੰ ਜਿਤਾਏ ਆ ਫਿਨਿਸ਼ ਕਰਕੇ। ਇੱਕ ਮੈਚ 'ਚ ਸਰ ਮੇਰੇ 40 ਸਕੋਰ ਸੀ ਤੇ ਬਾਕੀ ਮੈਂ ਆਪਣੀ ਟੀਮ ਨੂੰ ਮਤਲਬ ਦੋ ਮੈਚਾਂ 'ਚ ਫਿਨਿਸ਼ ਕਰਕੇ ਮੈਚ ਜਿਤਾਇਆ। ਸਰ ਸਾਡੀ ਪੰਜਾਬ ਨੇ ਜਿੱਦਾਂ ਚਾਰ ਮੈਚ ਜਿੱਤੇ ਆ ਤੇ ਫਿਫਥ ਮੈਚ ਆਪਾਂ ਮਤਲਬ ਕਿ ਐਮਪੀ ਕੋਲ ਹਾਰੇ ਸੀ ਸਰ। ਤੇ ਉਹ 'ਚ ਮੇਰੇ ਸਰ 50 ਪਲੱਸ ਸਕੋਰ ਸੀ ਤੇ ਇੱਕ ਮੈਚ ਜਿਸ 'ਚ ਮੈਂ ਆਪਣੇ ਜਿਤਾਈ ਟੀਮ, ਉਹ 'ਚ ਮੇਰੇ 90 ਸਕੋਰ ਸੀ ਸਰ ਤੇ ਇੱਕ 'ਚ ਸਰ ਮੇਰੇ ਫਿਰ 50 ਪਲੱਸ ਸੀ।
ਅੱਗੋਂ ਕੀ ਇਰਾਦਾ ਰੱਖਦੇ ਹੋ?
ਅੱਗੋਂ ਸਰ ਮੈਂ ਇੱਦਾਂ ਹੀ ਆਪਣੇ ਸਰ ਦਾ, ਮੈਮ ਦਾ ਆਸ਼ੀਰਵਾਦ ਲੈ ਕੇ ਇੱਦਾਂ ਹੀ ਅੱਗੇ ਖੇਲਦਾ ਰਵਾਂ ਤੇ ਆਪਣੇ ਇੱਕ ਦਿਨ ਆਪਣੀ ਇੰਡੀਆ ਟੀਮ ਲਈ ਖੇਡਾਂਗਾ ਜ਼ਰੂਰ ਤੇ ਇੱਦਾਂ ਹੀ ਸਰ ਮੈਮ ਦਾ ਆਸ਼ੀਰਵਾਦ ਨਾਲ ਦੇ।
ਸ਼ਡਿਊਲ ਕੀ ਹੈ, ਪ੍ਰੈਕਟਿਸ ਕਿੱਦਾਂ ਚੱਲ ਰਹੀ ਹੈ?
ਸਰ ਇੱਥੇ ਮੈਂ ਜਿੱਦਾਂ ਨੋਰਮਲੀ ਆਪਣੇ 1 AM PM ਤੇ ਆਉਣਾ ਤੇ ਨੋਰਮਲ ਆਪਣੀ ਪਹਿਲਾਂ ਫਿਟਨੈਸ, ਉਸ ਤੋਂ ਬਾਅਦ ਸਰ ਆਪਣੇ ਵਾਰਮ ਅਪ ਵਗੈਰਾ ਕਰਕੇ ਆਪਣੇ ਬੈਟਿੰਗ ਬੋਲਿੰਗ ਤੇ ਧਿਆਨ, ਬਾਅਦ 'ਚੋਂ ਆਪਣੀ ਫੀਲਡਿੰਗ ਤੇ ਧਿਆਨ ਹੁੰਦਾ ਸਰ। ਬਾਅਦ 'ਚੋਂ ਸਾਨੂੰ ਡਿਸਿਪਲਿਨ 'ਚ ਰਹਿਣਾ ਸਿਖਾਉਂਦੇ ਆ ਸਰ, ਕਿੱਦਾਂ ਡਿਸਿਪਲਿਨ 'ਚ ਰਹਿਣਾ ਹੈ, ਇੱਕ ਪਲੇਅਰ ਦੀ ਕਿੱਦਾਂ ਲਾਈਫ ਚੱਲਦੀ ਹੈ, ਉਹ ਸਭ ਸਿਖਾਉਂਦੇ ਸਰ। ਤੇ ਮੈਂ ਵਿਰਾਟ ਕੋਹਲੀ ਤੋਂ ਇੰਸਪਾਇਰ ਹੁੰਦਾ ਤੇ ਉਹਨਾਂ ਦੇ ਲਾਈਫ ਸਟਾਈਲ ਤੋਂ, ਉਹਨਾਂ ਦੀ ਫਿਟਨੈਸ ਤੋਂ, ਉਹਨਾਂ ਦੀ ਬੈਟਿੰਗ ਤੋਂ ਸਰ ਮੈਨੂੰ ਬਹੁਤ ਇੰਸਪੀਰੇਸ਼ਨ ਮਿਲਦੀ ਹੈ ਤੇ ਮੈਂ ਉਹਨਾਂ ਦੀ ਬੈਟਿੰਗ ਇੰਜੋਏ ਕਰਦਾ, ਉਹਨਾਂ ਦੇ ਵਰਗੀ ਬੈਟਿੰਗ ਕਰਨਾ ਚਾਹੁੰਦਾ।
ਮੇਰਾ ਨਾਮ ਪ੍ਰਿਆ ਹੈ ਤੇ ਮੈਂ ਜਦੋਂ ਇਹ ਛੋਟਾ ਸੀ, 5 ਸਾਲ ਪਹਿਲਾਂ, ਮਤਲਬ ਸਾਡੇ ਕੋਲ 5 ਸਾਲ ਤੋਂ ਇਹਨੇ ਸ਼ੁਰੂ ਕਰ ਲਈ ਸੀ। ਉਸ ਤੋਂ ਬਾਅਦ ਇਹਨੂੰ 5 ਸਾਲ ਹੋ ਗਏ ਜਦੋਂ ਦਾ ਇਹ ਸਾਡੇ ਕੋਲ ਖੇਡਦਾ ਬਚਪਨ 'ਚ। ਤੇ ਉਸ ਤੋਂ ਬਾਅਦ ਹੁਣ ਕਰਦੇ ਕਰਦੇ ਇਹਨਾਂ ਦੇ ਮਤਲਬ ਲਿਟਲ ਫਲਾਵਰ ਸਕੂਲ 'ਚ ਪੜ੍ਹਦਾ ਸੀ, ਇਹਨਾਂ ਦੀ ਟੀਮ ਨਹੀਂ ਬਣਦੀ ਸੀਗੀ ਮਤਲਬ ਸਰਕਾਰੀ 'ਚ। ਫਿਰ ਇਹਨਾਂ ਦੀ ਅਸੀਂ 2 ਸਾਲਾਂ ਤੋਂ ਟੀਮ ਬਣਾਉਣੀ ਸ਼ੁਰੂ ਕੀਤੀ, ਜਿਹਦੇ 'ਚ ਇਹਨੂੰ ਪਹਿਲਾਂ ਇਹਨੇ ਸਟੇਟ ਵਾਸਤੇ ਖੇਡੇ। ਫਿਰ ਇਹ ਹੁਣ ਇਸ ਸਾਲ ਇਹਨੇ ਦੂਸਰੀ ਵਾਰ ਸਟੇਟ 'ਚ ਬਹੁਤ ਵਧੀਆ ਰਨ ਕੀਤੇ, ਇੱਕ 'ਚ 19, 80 ਰਨ ਮਾਰ ਕੇ ਫਿਰ ਇਹ ਨੈਸ਼ਨਲ 'ਚ ਸਿਲੈਕਟ ਹੋਇਆ ਤੇ ਫਿਰ ਇਹ ਅੱਗੇ ਨੈਸ਼ਨਲ ਲਈ ਗਿਆ। ਬੱਚਾ ਬਹੁਤ ਮਿਹਨਤ ਕਰਦਾ ਹੈ, ਮਿਹਨਤੀ ਬੱਚਾ ਹੈ ਤੇ ਅੱਗੇ ਵੀ ਏਦਾਂ ਹੀ ਮਿਹਨਤ ਕਰਦਾ ਰਹੇਗਾ। ਅਸੀਂ ਵੀ ਪੂਰਾ ਜ਼ੋਰ ਲਾਵਾਂਗੇ ਕਿ ਅਸੀਂ ਇਹਨੂੰ ਹੋਰ ਅੱਗੇ ਪਹੁੰਚਾਈਏ। ਬਾਕੀ ਇਹ ਮਿਹਨਤ ਬਹੁਤ ਕਰਦਾ।
ਕਿੰਨਾ ਕੁ ਬ੍ਰਾਈਟ ਹੋਏਗਾ?
ਫਿਊਚਰ ਤੇ ਇਹਦਾ ਬ੍ਰਾਈਟ ਹੈ, ਜਿਹੜਾ ਮਿਹਨਤ ਕਰਦਾ ਉਹਦਾ ਫਿਊਚਰ ਤੇ ਬ੍ਰਾਈਟ ਹੀ ਹੈ।
ਜਿੱਦਾਂ ਬਹੁਤ ਸਾਰੇ ਖਿਡਾਰੀ ਇੱਥੋਂ ਨਿਕਲੇ, ਇੱਕ ਕੈਨੇਡਾ ਦੀ ਟੀਮ ਦਾ ਕੈਪਟਨ ਵੀ ਬਣਿਆ।
ਦਿਲਪ੍ਰੀਤ ਬਾਜਵਾ।
ਤੇ ਕੀ ਕਹਿਣਾ ਚਾਹੋਗੇ ਅਕੈਡਮੀ ਬਾਰੇ?
ਸਾਡੇ ਲਈ ਤੇ ਬਹੁਤ ਮਾਣ ਦੀ ਗੱਲ ਹੈ ਕਿ ਮਤਲਬ ਇੱਕ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ ਬਹੁਤ ਵੱਡੀ ਗੱਲ ਹੈ। ਤੇ ਮਤਲਬ ਸਾਡੇ ਜਿਹੜਾ ਪੰਜਾਬ ਇੱਕ ਛੋਟਾ ਜਿਹਾ ਜ਼ਿਲ੍ਹਾ ਗੁਰਦਾਸਪੁਰ ਆ, ਤੇ ਉਹਦੇ ਚੋਂ ਇੱਕ ਪਲੇਅਰ ਐਡੀ ਵੱਡੀ ਉਪਲਬਧੀਆਂ ਕਰੇਗਾ ਤੇ ਸਾਡੇ ਲਈ ਤੇ ਬਹੁਤ ਮਾਣ ਦੀ ਗੱਲ ਹੈ। ਇਹਦੇ ਨਾਲ ਸਾਡੇ ਮਤਲਬ ਜਿਹੜੇ ਬੱਚੇ ਛੋਟੇ ਆ, ਜਿਹੜੇ ਹੁਣ ਸ਼ੁਰੂ ਕਰ ਰਹੇ ਆ, ਉਹਨੂੰ ਵੇਖ ਕੇ ਇੰਸਪੀਰੇਸ਼ਨ ਲੈਂਦੇ ਕਿ ਅਸੀਂ ਵੀ ਅੱਗੇ ਵਧੀਏ। ਜਿੱਦਾਂ ਹੁਣ ਇਹ ਅੰਡਰ 14 ਦੀ ਨੈਸ਼ਨਲ ਖੇਡਿਆ ਤੇ ਥੋੜਾ ਇਹਨੂੰ ਵੀ ਪਤਾ ਲੱਗਦਾ ਕਿ ਜੇ ਦਿਲਪ੍ਰੀਤ ਵਰਗੇ ਇੱਥੋਂ ਖੇਡ ਕੇ ਜਾ ਸਕਦੇ ਆ ਤੇ ਕੱਲ ਨੂੰ ਇਹ ਵੀ ਇੰਡੀਆ ਲਈ ਰਿਪਰੈਜ਼ੈਂਟ ਕਰ ਸਕਦਾ ਹੈ।